ਲਿਪਸੀ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਲਿਪਸੀ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਲਿਪਸੀ।
ਲੁਧਿਆਣਾ ਵਿੱਚ ਅਨੋਖ ਮਿੱਤਲ ਨਾਮ ਦੇ ਇੱਕ ਸ਼ਖਸ ਵੱਲੋਂ ਆਪਣੀ ਹੀ ਪਤਨੀ ਲਿਪਸੀ ਮਿੱਤਲ ਦਾ ਸੁਪਾਰੀ ਦੇ ਕੇ ਤੇਜ਼ਧਾਰ ਹਥਿਆਰਾਂ ਨਾਲ ਬੜੀ ਹੀ ਬੇਰਹਿਮੀ ਨਾਲ ਕਤਲ ਕਰਵਾ ਦਿੱਤਾ ਗਿਆ ਹੈ। ਅੱਜ ਮਾਨਸਾ ਵਿੱਚ ਲਿਪਸੀ ਮਿੱਤਲ ਦੇ ਪਰਿਵਾਰ ਮੈਂਬਰਾਂ ਵੱਲੋਂ ਸ਼ਹਿਰ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਤੇ ਪਰਿਵਾਰ ਵੱਲੋਂ ਅਨੋਖ ਮਿੱਤਲ ਤੇ ਉਸਦੇ ਸਾਥੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਨਾਅਰੇ ਲਗਾਏ ਗਏ। Aone punjabi tv ਲਈ ਜਗਰਾਜ ਚਹਿਲ ਦੀ ਵਿਸ਼ੇਸ਼ ਰਿਪੋਰਟ।
ਕਹੋਗੇ, ਕੈਂਡਲ ਮਾਰਚ ਕੱਢਿਆ ਜਾ ਰਿਹਾ?
ਇਹ ਕੈਂਡਲ ਮਾਰਚ ਜੀ ਆਪਣੇ ਮਾਨਸਾ ਦੀ ਧੀ ਨਾਲ ਜੋ ਜ਼ੁਲਮ ਹੋਇਆ, ਉਸ ਕਰਕੇ ਕੱਢਿਆ ਜਾ ਰਿਹਾ ਹੈ। ਅਸੀਂ ਤਾਂ ਕਹਿੰਦੇ ਹਾਂ ਜੰਗ ਨੂੰ ਇਸੇ ਤਰ੍ਹਾਂ ਜਾਰੀ ਰੱਖਿਓ। ਮਾਪਿਆਂ ਦੇ ਨਾਲ ਅਸੀਂ ਸਾਰੀਆਂ ਸੰਸਥਾਵਾਂ ਰਲ ਕੇ ਖੜੇ ਹਾਂ। ਜੋ ਜ਼ੁਲਮ ਉਸ ਬੱਚੀ ਨਾਲ ਕੀਤਾ ਗਿਆ ਉਹਦੇ ਹਸਬੈਂਡ ਪ੍ਰਤੀ, ਉਸ ਹਸਬੈਂਡ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ ਜਾਵੇ। ਸਾਰੀਆਂ ਸੰਸਥਾਵਾਂ ਦੀ ਸਾਡੀ ਇੱਕੋ ਹੀ ਮੰਗ ਹੈ ਵੀ ਇਕੱਲੇ ਉਸ ਲੜਕੇ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ ਜਾਵੇ। ਜਿਵੇਂ ਲੜਕੀ ਦਾ ਉਹਨੇ ਹਰਸ਼ ਕੀਤਾ, ਟੁਕੜੇ ਟੁਕੜੇ ਕੀਤੇ, ਉਸੇ ਤਰ੍ਹਾਂ ਮਾਪਿਓ ਟੁਕੜੇ ਟੁਕੜੇ ਕਰਨਗੇ ਤਾਂ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲੂ। ਇੱਕ ਲੋਕਾਂ ਦੇ ਵਿੱਚ ਮੈਸੇਜ ਜਾਊਗਾ ਵੀ ਇਸ ਤੋਂ ਬਾਅਦ ਇਹ ਦਰਿੰਦਗੀ ਨਹੀਂ ਕਰਨੀ। ਅਸੀਂ ਫੇਰ ਅਪੀਲ ਕਰਦੇ ਹਾਂ ਸਾਰੀਆਂ ਸੰਸਥਾਵਾਂ ਨੂੰ ਰਲ ਕੇ, ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਜੰਗ ਨੂੰ ਇੱਥੇ ਨਹੀਂ ਰੋਕਣਾ, ਇਸ ਜੰਗ ਨੂੰ ਉਸ ਮੁਕਾਮ ਤੱਕ ਲੈ ਕੇ ਜਾਣਾ ਵੀ ਲੋਕਾਂ ਵਾਸਤੇ ਇੱਕ ਮੈਸੇਜ ਬਣ ਜੇ।
ਸਰਕਾਰ ਬਾਰੇ ਕੀ ਕਹੋ ਆਪ?
ਸਰਕਾਰ ਨਿਕੰਮੀ ਹੈ ਜੀ, ਬਿਲਕੁਲ ਨਿਕੰਮੀ ਹੈ।
ਜਿਹਨੇ ਕਤਲ ਕਰਿਆ ਉਹ ਆਪ ਆਗੂ ਹੈ ਸਰਕਾਰ ਦਾ।
ਮੈਂ ਤੁਹਾਨੂੰ ਕਹਿੰਦੀ ਸਰਕਾਰ ਬਿਲਕੁਲ ਨਿਕੰਮੀ ਹੈ ਜੀ, ਕੁਝ ਨਹੀਂ ਕਰ ਰਹੀ। ਗੁੰਡਾਗਰਦੀ ਸਭ ਕੁਝ ਮੈਂ ਕਹਿੰਦੀ ਹੱਦ ਤੋਂ ਜ਼ਿਆਦਾ ਵੱਧ ਗਈ ਜੀ। ਜਿੱਥੇ ਆਪਾਂ ਆਸਾਂ ਉਮੀਦਾਂ ਲੈ ਕੇ ਇੱਕ ਨਵੀਂ ਸਰਕਾਰ, ਨਵੀਂ ਸੋਚ ਚੁਣੀ ਸੀ ਨਾ, ਉਹ ਸਭ ਫੇਲ ਹੈ ਜੀ, ਸਭ ਵਾਅਦੇ ਫੇਲ ਹੈ, ਕੁਝ ਨਹੀਂ ਹੈਗਾ। ਜੁਮਲਾ ਰਚਾਇਆ ਗਿਆ ਸੀ, ਸਭ ਖਤਮ ਹੋ ਗਿਆ। ਇਸ ਲੜਕੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਅਸੀਂ ਸਾਰੇ ਪਰਿਵਾਰ ਦੇ ਨਾਲ ਹਾਂ।
ਪ੍ਰਧਾਨ ਜੀ, ਕੈਂਡਲ ਮਾਰਚ ਕੱਢਿਆ ਜਾ ਰਿਹਾ।
ਦੇਖੋ, ਜਿਹੜੀ ਆਪਣੀ ਮਾਨਸਾ ਦੀ ਧੀ ਲਿਪਸੀ ਦਾ ਪਿਛਲੇ ਦਿਨੀ ਲੁਧਿਆਣੇ ਵਿਖੇ ਬੜੀ ਬੇਰਹਿਮੀ ਨਾਲ ਕਤਲ ਕੀਤਾ, ਉਸਦੇ ਪਤੀ ਨੇ ਇੱਕ ਲੜਕੀ ਦੇ ਜਿਹੜੇ ਹੈਗੇ ਆ ਜਾਲ ਦੇ ਵਿੱਚ ਫਸ ਕੇ ਜਿਹੜਾ ਇੱਕ ਪਵਿੱਤਰ ਰਿਸ਼ਤਾ ਹੈ ਪਤੀ ਪਤਨੀ ਦਾ, ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈਗਾ ਉਹ ਤਾਰ-ਤਾਰ ਕਰਕੇ ਰੱਖਤਾ, ਪੂਰਾ ਹਿੰਦੁਸਤਾਨ ਤਰਾਹੀ ਤਰਾਹੀ ਕਰ ਰਿਹਾ। ਅਸੀਂ ਸਾਰੇ ਪੰਜਾਬ ਵਾਸੀ ਜਿਹੜੇ ਹੈਗੇ ਆ ਜੁਡੀਸ਼ਲੀ ਤੋਂ, ਚਾਹੇ ਉਹ ਲੋਅਰ ਕੋਰਟ ਆ, ਹਾਈ ਕੋਰਟ ਆ, ਚਾਹੇ ਸੁਪਰੀਮ ਕੋਰਟ ਹੈ, ਉਹਨਾਂ ਤੋਂ ਅਸੀਂ ਇਹ ਮੰਗ ਕਰਦੇ ਹਾਂ ਤੇ ਨਾਲ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਕਤਲ ਹੁੰਦੇ ਨੇ, ਇਸ ਤਰ੍ਹਾਂ ਦੀਆਂ ਬੇਟੀਆਂ ਨੂੰ ਇਸ ਤਰ੍ਹਾਂ ਬੇਰਹਿਮੀ ਨਾਲ ਮਾਰਿਆ ਜਾਂਦਾ, ਉਹਨਾਂ ਦੇ ਕਾਤਲਾਂ ਨੂੰ ਜਿਹੜਾ ਫਾਂਸੀ ਤੋਂ ਘੱਟ ਸਜ਼ਾ ਨਹੀਂ ਹੋਣੀ ਚਾਹੀਦੀ ਤੇ ਬੜੇ ਸ਼ਾਰਟ ਟਾਈਮ ਦੇ ਵਿੱਚ, ਘੱਟੋ ਘੱਟ 4-6 ਮਹੀਨਿਆਂ ਦੇ ਟਾਈਮ ਦੇ ਵਿੱਚ ਹੀ ਜਿਹੜਾ ਹੈਗਾ ਇਹੋ ਜਿਹੇ ਕੇਸਾਂ ਦਾ ਫੈਸਲਾ ਹੋ ਜਾਣਾ ਚਾਹੀਦਾ, ਤਾਂ ਜੋ ਹੋਰ ਸਾਡੀ ਜਿਹੜੀ ਲਿਪਸੀ ਹੈ ਪੰਜਾਬ ਦੀ ਹੋਰ ਦਰਿੰਦੇ ਜਿਹੜੇ ਹੈਗੇ ਉਹਨੂੰ ਨਾ ਮਾਰ ਸਕਣ। ਦੂਜਾ, ਅਸੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੇ ਤੁਸੀਂ ਹੋਰ ਬਹੁਤ ਵੱਡੇ ਜਿਹੜੇ ਹੈਗੇ ਸੰਸਦ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਬਹਿ ਕੇ ਕਾਨੂੰਨ ਬਣਾਉਣੇ ਹੋ, ਲੇਕਿਨ ਜਿਹੜੇ ਇਸ ਤਰ੍ਹਾਂ ਦੇ ਮਤਲਬ ਮਰਡਰ ਹੁੰਦੇ ਨੇ, ਕਤਲ ਹੁੰਦੇ ਨੇ, ਉਹਨਾਂ ਵਾਸਤੇ ਜਿਹੜਾ ਹੈਗਾ ਘੱਟੋ ਘੱਟ ਫਾਂਸੀ। ਅਸਲ ਤਾਂ ਮੈਂ ਤਾਂ ਇਹ ਚਾਹੁੰਦਾ ਵੀ ਜੋ ਮੁਸਲਿਮ ਕੰਟਰੀਆਂ ਦੇ ਵਿੱਚ ਜਿਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਂਦੀ ਹੈ, ਜਿਸ ਤਰ੍ਹਾਂ ਉਹ ਦਰਿੰਦੇ ਨੇ ਸਾਡੀ ਲੜਕੀ ਦੇ ਗੁੱਟ ਵੱਢੇ ਨੇ, ਉਹਦੀ ਗਰਦਨ ਵੱਢੀ ਆ, ਉਹਦੇ ਢਿੱਡ ਤੇ ਛਾਤੀ ਦੇ ਵਿੱਚ ਛੁਰੇ ਮਾਰੇ ਨੇ, ਇਸ ਤਰ੍ਹਾਂ ਹੀ ਉਹਨੂੰ ਮਤਲਬ ਚੌਂਕ ਦੇ ਵਿੱਚ ਖੜਾ ਕੇ ਉਹਨਾਂ ਨੂੰ ਇਸ ਤਰ੍ਹਾਂ ਤਸੀਹੇ ਦੇ ਕੇ ਉਹਦੀ ਮੌਤ ਹੋਣੀ ਚਾਹੀਦੀ ਹੈ ਉਹ ਦਰਿੰਦਿਆਂ ਦੀ। ਅਸੀਂ ਇਹੀ ਬੇਨਤੀ ਕਰਦੇ ਹਾਂ।
ਸਰਕਾਰ ਬਾਰੇ ਕੀ ਕਹੋਗੇ? ਆਪ ਆਗੂ ਸੀ ਸਰਕਾਰ ਤੋਂ ਜਿਹਨੇ ਕਤਲ ਕਰਿਆ।
ਦੇਖੋ, ਗੱਲ ਇਹ ਹੈ ਜੀ, ਮੈਂ ਇਹਦੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ। ਪੰਜਾਬ ਦੇ ਹਾਲਾਤ ਤੁਹਾਨੂੰ ਸਾਰਾ ਕੁਝ ਹੀ, ਤੁਹਾਨੂੰ ਸਾਰਿਆਂ ਨੂੰ, ਪੱਤਰਕਾਰਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਪਤਾ ਹੈ। ਪੰਜਾਬ ਦੇ ਲੋਕਾਂ ਨੇ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਤੰਗ ਆ ਕੇ ਜਿਹੜੀ ਹੈਗੀ ਇੱਕ ਇਹਨੂੰ ਬਹੁਤ ਵੱਡਾ ਭਰੋਸਾ ਜਤਾਇਆ ਸੀ, ਇਹਦੇ ਪ੍ਰਸ਼ਾਸਨ ਤੇ ਜਤਾਇਆ ਸੀ, ਲੇਕਿਨ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ। ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਸੁਨੇਹਾ ਦਊਂਗਾ ਵੀ ਇਹਨੂੰ ਜਿਵੇਂ ਦਿੱਲੀ ਪੱਟ ਕੇ ਸਿੱਟਿਆ, ਇਹਨੂੰ ਬੂਝਾ ਪੱਟ ਦਿਓ, ਨਹੀਂ ਤਾਂ ਇਹ ਬਿਮਾਰੀ ਜਿਹੜੀ ਹੈਗੀ ਕੈਂਸਰ ਵਾਂਗੂ ਆਪਾਂ ਨੂੰ ਚੁੰਬੜ ਜੂ, ਆਪਾਂ ਨੂੰ ਫੈਲ ਜੂਗੀ। ਧੰਨਵਾਦ ਜੀ।